ਜੀ ਸਰ, ਅੱਜ ਦੀ ਮੀਟਿੰਗ ਹੋਈ ਹੈ, ਕਿਹੜੇ ਕਿਹੜੇ ਫੈਸਲੇ ਲਏ ਗਏ ਅੱਜ?
ਫੈਸਲੇ ਇੱਕ ਤਾਂ ਜੋ ਟੂਰਨਾਮੈਂਟ ਆਲਰੇਡੀ ਅਸੀਂ ਕਰਵਾ ਕੇ ਹਟੇ ਹਾਂ, 14 ਤੋਂ 21 ਫਰਵਰੀ 2025, ਆਲ ਇੰਡੀਆ ਪ੍ਰਿੰਸੀਪਲ ਹਰਭਜਨ ਸਿੰਘ ਯਾਦਗਾਰੀ ਫੁੱਟਬਾਲ ਟੂਰਨਾਮੈਂਟ, ਉਹਦੇ ਬਾਰੇ ਜੋ ਵੀ ਇਨਕਮ, ਖਰਚੇ, ਕੋਈ ਟੀਮਾਂ ਦੇ ਬਾਰੇ ਡਿਸਕਸ਼ਨ ਹੋਈਆਂ, ਮੈਚ ਕਿਸ ਤਰ੍ਹਾਂ ਹੋਏ, ਸਾਰਿਆਂ ਦਾ ਧੰਨਵਾਦ ਕੀਤਾ ਗਿਆ। ਤੇ ਆਉਣ ਵਾਲੇ 2026 ਦੇ ਵਿੱਚ ਜੋ ਟੂਰਨਾਮੈਂਟ ਹੋਏਗਾ, ਉਹਦੇ ਬਾਰੇ ਡੇਟਸ ਦੀਆਂ ਜੋ ਡਿਸਕਸ ਹੋਈਆਂ, ਜੋ ਕਿ 13 ਫਰਵਰੀ 2026 ਤੋਂ 20 ਫਰਵਰੀ 2026 ਤੱਕ ਕਰਵਾਇਆ ਜਾਏਗਾ। ਇਸੇ ਤਰ੍ਹਾਂ ਮੈਂਬਰਾਂ ਨੇ ਆਪਣੇ ਆਪਣੇ ਸਾਰੇ ਸੁਝਾਅ ਦਿੱਤੇ ਤੇ ਜੋ ਟੂਰਨਾਮੈਂਟ ਹੋਇਆ, ਉਹਦੇ ਵਿੱਚ ਜੋ ਵੀ ਕੋਈ ਕਮੀ ਪੇਸ਼ੀ ਕਿਸੇ ਨੂੰ ਮਹਿਸੂਸ ਹੋਈ ਜਾਂ ਜੋ ਚੰਗਾ ਲੱਗਾ, ਉਹ ਸਾਰਿਆਂ ਨੇ ਆਪਣਾ ਆਪਣਾ ਦੱਸਿਆ। ਤੇ ਅਸੀਂ ਆਏ ਹੋਏ ਸਾਰੇ ਪੱਤਰਕਾਰ ਭਰਾਵਾਂ ਦਾ, ਸਾਰੇ ਮੈਂਬਰਾਂ ਸਾਹਿਬ, ਸਾਡੇ ਜਿੰਨੇ ਵੀ ਸੀਨੀਅਰ ਮੈਂਬਰਸ ਫੋਰਨ ਤੋਂ ਵੀ, ਸਾਡੇ ਟਰੱਸਟਾਂ ਦੇ ਮੈਂਬਰ ਤੇ ਜੋ ਇੱਥੇ ਟੀਮਾਂ ਪਹੁੰਚੀਆਂ, ਬੱਚੇ ਕਾਲਜ ਦੇ, ਸਪੈਸ਼ਲੀ ਕਾਲਜ ਦੀ ਮੈਨੇਜਮੈਂਟ ਦਾ ਧੰਨਵਾਦ ਕੀਤਾ ਗਿਆ। ਤੇ ਇੱਕ ਵਾਰ ਤੋਂ ਫੇਰ ਤੁਹਾਡਾ ਪੱਤਰਕਾਰ ਭਰਾਵਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜਾ ਤੁਸੀਂ ਵੀ ਸਮਾਂ ਕੱਢ ਕੇ ਆ ਕੇ ਸਾਡੇ ਹਰ ਨਿਊਜ਼ ਅਪਡੇਟ ਕਰਦੇ ਆ ਔਰ ਪੂਰਾ ਟੂਰਨਾਮੈਂਟ ਦੇ ਵਿੱਚ ਵਧੀਆ ਸਾਰੇ ਪੱਤਰਕਾਰ ਭਰਾ ਜਿਹੜੇ ਆ ਕਵਰੇਜ ਦਿੰਦੇ ਆ, ਤੇ ਇਹਦੇ ਲਈ ਵੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਧੰਨਵਾਦ ਹੈ।